ਹਾਂਜੀ ਪ੍ਰਧਾਨ ਜੀ, ਤੁਹਾਡੇ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਮੰਗਾਂ ਨੇ ਤੇ ਕਿਸ ਚੀਜ਼ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਗੂ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਜੋ ਅਧੂਰੀਆਂ ਰਹੀਆਂ ਮੰਗਾਂ ਜਿਨ੍ਹਾਂ ਤੋਂ ਮੋਦੀ ਸਰਕਾਰ ਭੱਜ ਚੁੱਕੀ ਸੀ, ਉਹ ਮਨਾਉਣ ਵਾਸਤੇ ਤੇਰਾਂ ਤਰੀਕ ਨੂੰ ਪੂਰੇ ਭਾਰਤ ਦੀਆਂ ਜਥੇਬੰਦੀਆਂ ਨੇ ਕੂਚ ਕੀਤਾ ਸੀ ਦਿੱਲੀ ਅੰਦੋਲਨ, ਕਿ ਦਿੱਲੀ ਦੇ ਹਾਕਮਾਂ ਤੋਂ ਐਮਐਸਪੀ ਗਰੰਟਡ, ਲਖੀਮਪੁਰ ਖੀਰੀ ਦੇ ਕਾਤਲਾਂ ਦਾ ਹਿਸਾਬ ਕਿਤਾਬ, ਜਿਹੜਾ ਐਮਐਸਪੀ ਦੇ ਕਾਨੂੰਨ ਬਣਾਇਆ ਉਹਨੂੰ ਰੱਦ ਕਰਨਾ, ਵੀਹ ਸੌ ਵੀਹ ਬਿਜਲੀ ਐਕਟ ਨੂੰ ਰੱਦ ਕਰਨਾ ਤੇ ਹੋਰ ਕਾਫੀ ਮੰਗਾਂ ਲੈ ਕੇ ਕਿਸਾਨ ਤੇ ਮਜ਼ਦੂਰ ਜਿਹੜੇ ਆ ਉਹਨਾਂ ਦਿੱਲੀ ਨੂੰ ਕੂਚ ਕੀਤਾ ਸੀ, ਜਿਹਦੇ ਤੇ ਮੋਦੀ ਦੇ ਇਸ਼ਾਰਿਆਂ ਤੇ ਬੀਜੇਪੀ ਦੀ ਖੱਟਰ ਸਰਕਾਰ ਨੇ ਪੂਰੇ ਹਰਿਆਣੇ ਦੇ ਬਾਰਡਰਾਂ ਨੂੰ ਸੀਲ ਕਰਤਾ। ਤੇਰਾਂ ਤਰੀਕ ਨੂੰ ਕਿਸਾਨ ਔਰ ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਸਾਰੇ ਮਿਲ ਕੇ ਗਏ। ਜਿੱਥੇ ਸਤਿਕਾਰ ਕਰਨਾ, ਸਤਿਕਾਰ ਦੀ ਬਜਾਏ ਗੋਲੀਆਂ ਨਾਲ, ਅੱਥਰੂ ਗੈਸਾਂ ਨਾਲ ਨਵਾਜਿਆ ਗਿਆ, ਜਿਹੜਾ ਅੱਜ ਵੀ ਸੰਘਰਸ਼ ਚੱਲ ਰਿਹਾ ਵਾ। ਤਿੰਨ ਚਾਰ ਮੀਟਿੰਗਾਂ ਹੋ ਚੁੱਕੀਆਂ ਵਾ, ਜਿਨ੍ਹਾਂ ਵਿੱਚੋਂ ਕੁਝ ਨਹੀਂ ਨਿਕਲਿਆ। ਅੱਜ ਵੀ ਮੀਟਿੰਗ ਚੱਲ ਰਹੀ ਆ, ਪਰ ਸਾਨੂੰ ਆਸ ਆ ਕੁਝ ਨਹੀਂ ਨਿਕਲਣਾ। ਇਹਦੇ ਤੇ ਦੋ ਸੌ ਦੇ ਲਗਭਗ ਸਾਡੇ ਜਿਹੜੇ ਨੌਜਵਾਨ ਆ ਉਹ ਫੱਟੜ ਹੋਏ ਆ, ਦੋ ਸਿੰਘ ਸਾਡੇ ਸ਼ਹੀਦ ਹੋ ਗਏ ਆ। ਐਉਂ ਜਾਪਦਾ ਵਾ ਕਿ ਜਿਵੇਂ ਇੱਕ ਪਾਸੇ ਪਾਕਿਸਤਾਨ ਦੀ ਤਾਰ ਲੱਗੀ ਹੋਈ ਆ, ਇੱਕ ਪਾਸੇ ਪਾਕਿਸਤਾਨ ਦੀ ਤਾਰ ਲੱਗੀ ਹੋਈ ਆ ਤੇ ਦੂਜੇ ਪਾਸੇ ਜਿਹੜਾ ਸਾਡਾ ਬਾਰਡਰ ਸਾਡੇ ਵਿੱਚੋਂ ਨਿਕਲਿਆ ਆ ਸੂਬਾ ਹਰਿਆਣਾ ਜਿਹਨੂੰ ਕਹਿੰਦੇ ਆ, ਉਹਦੇ ਬਾਰਡਰ ਤੇ ਤਾਰ ਲਾਤੀ ਆ। ਸਾਬਤ ਕਰਤਾ ਵਾ ਮੋਦੀ ਸਰਕਾਰ ਨੇ ਕਿ ਜਿਹੜਾ ਪੰਜਾਬ ਦਾ ਸੂਬਾ ਭਾਰਤ ਦਾ ਵਾਸੀ ਨਹੀਂਗਾ। ਇਹਦੇ ਸਾਨੂੰ ਵੱਡਾ ਰੋਸ ਆ ਕਿ ਅਸੀਂ ਅੱਜ ਮੋਦੀ ਸਰਕਾਰ ਦੇ ਤੇ ਖੱਟਰ ਸਰਕਾਰ ਦੇ ਪੰਜਾਬ 'ਚ ਪੁਤਲੇ ਫੂਕਣ ਲੱਗੇ ਆ। ਨੌਜਵਾਨਾਂ ਨੂੰ ਨਾਲ ਲੈ ਕੇ ਅੱਜ ਦੀ ਮੀਟਿੰਗ ਵੇਖਾਂਗੇ, ਨਹੀਂ ਤੇ ਕੱਲ੍ਹ ਤੋਂ ਵੱਡੀ ਤਾਦਾਦ ਦੇ ਵਿੱਚ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਜਿਹੜੇ ਬਾਰਡਰ ਸੀਲ ਕੀਤੇ ਉਹਨਾਂ ਨੂੰ ਤੋੜ ਕੇ ਆਪਣੇ ਕਰਮਪਤੀ ਦਿੱਲੀ ਜ਼ਰੂਰ ਜਾਵਾਂਗੇ।
ਹਾਂਜੀ ਵੀਰ ਜੀ, ਇਹ ਜਿਹੜੇ ਪੁਤਲੇ ਤੁਹਾਡੇ ਵੱਲੋਂ ਫੂਕੇ ਜਾ ਰਹੇ ਆ ਤੇ ਇੱਕ ਮ- ਰੋਸ ਮਾਰਚ ਕੀਤਾ ਜਾ ਰਿਹਾ, ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਕੀਤਾ ਜਾ ਰਿਹਾ ਤੇ ਕਾਰਨ ਕੀ?
ਇੱਧਰ ਆ ਜਾਓ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ। ਦੇਖੋ ਜੀ, ਸਰਕਾਰ ਨੇ ਤਾਂ ਪਹਿਲਾਂ ਵੀ ਕੋਈ ਕਸਰ ਨਹੀਂ ਛੱਡੀ। ਪਹਿਲਾਂ ਵੀ ਅਸੀਂ ਜਦੋਂ ਦਿੱਲੀ ਤੇਰਾਂ ਮਹੀਨੇ ਲਾ ਕੇ ਆਏ ਆ, ਸੱਤ ਸੌ ਤੋਂ ਪਲੱਸ ਅਸੀਂ ਸ਼ਹੀਦ ਕਰਵਾ ਕੇ ਝੋਲੀ ਪਵਾ ਕੇ ਆਏ ਸੀ। ਉਦੋਂ ਸਰਕਾਰ ਦਾ ਮਿਆਜ ਰੱਖਣ ਵਾਸਤੇ, ਸਰਕਾਰ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਉਦੋਂ ਅਸੀਂ ਇਹਨਾਂ ਦੇ ਵਿਸ਼ਵਾਸ ਲੈ ਕੇ ਤੇ ਪੰਜਾਬ ਨੂੰ ਆ ਗਏ ਸੀ ਵੀ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸਰਕਾਰ ਕਹਿੰਦੀ ਵੀ ਅਸੀਂ ਮੰਨ ਲਵਾਂਗੇ, ਔਰ ਉਹ ਸਰਕਾਰ ਉਹਨਾਂ ਮੰਗਾਂ ਤੋਂ ਭੱਜ ਚੁੱਕੀ ਆ। ਹੁਣ ਸਰਕਾਰ ਨੂੰ ਉਹੀ ਮੰਗਾਂ ਮਨਾਉਣ ਵਾਸਤੇ, ਜਿਹੜੀਆਂ ਆਪਣੀਆਂ ਅਧੂਰੀਆਂ ਮੰਗਾਂ ਪਈਆਂ ਸੀ, ਉਹ ਮੰਗਾਂ ਮਨਾਉਣ ਵਾਸਤੇ ਦਿੱਲੀ ਕੂਚ ਦਾ ਤੇਰਾਂ ਤਰੀਕ ਨੂੰ ਐਲਾਨ ਕੀਤਾ ਸੀ।
ਤੇਰਾਂ ਤਰੀਕ ਨੂੰ ਐਲਾਨ ਕਰਨ ਦੇ ਬਾਵਜੂਦ ਵੀ ਸਰਕਾਰ ਜਿਹੜੀਆਂ ਹਰਕਤਾਂ ਤੇ ਉਤਰੀ ਹੋਈ ਆ, ਤੁਸੀਂ ਆਪ ਚੰਗੀ ਤਰ੍ਹਾਂ ਜਾਣਦੇ ਹੋ। ਸਰਕਾਰ ਨੇ ਇੰਨਾ ਤਸ਼ੱਦਦ ਢਾਇਆ ਨੌਜਵਾਨਾਂ ਤੇ ਬਜ਼ੁਰਗਾਂ ਤੇ ਵੀ ਕੋਈ ਕਸਰ ਨਹੀਂ ਛੱਡੀ। ਪਰ ਸਰਕਾਰ ਦਾ ਬਹੁਤ ਵੱਡਾ ਭੁਲੇਖਾ ਸੀ ਵੀ ਜਿਹੜਾ ਉਹਦਾ ਮਨ ਦੇ ਵਿੱਚ ਇਹ ਸੀ ਵੀ ਅਸੀਂ ਇਹਨਾਂ ਨੂੰ ਡਰਾ ਕੇ ਧਮਕਾ ਕੇ ਇਹਨਾਂ ਨੂੰ ਵਾਪਸ ਮੋੜ ਦਾਂਗੇ। ਮੈਂ ਸਲੂਟ ਕਰਦਾ ਹਾਂ ਉਹਨਾਂ ਨੌਜਵਾਨਾਂ ਨੂੰ, ਸਲੂਟ ਕਰਦਾ ਹਾਂ ਉਹਨਾਂ ਨੂੰ, ਬਾਬਿਆਂ ਨੂੰ ਸਲੂਟ ਕਰਦਾ ਹਾਂ, ਆਪਣੀਆਂ ਭੈਣਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਵਿੱਚ ਰਬੜ ਦੀਆਂ ਗੋਲੀਆਂ, ਫਿਰ ਪੱਕੀਆਂ ਰਫਲਾਂ ਦੀਆਂ ਗੋਲੀਆਂ ਚਲਾ ਚਲਾ ਕੇ ਕੋਈ ਕਸਰ ਨਹੀਂ ਛੱਡੀ। ਪਰ ਲੋਕਾਂ ਨੇ ਖਿੜੇ ਮੱਥੇ ਪ੍ਰਵਾਨ ਕੀਤਾ, ਲੋਕ ਪਿੱਛੇ ਨਹੀਂ ਹਟੇ। ਔਰ ਮੋਦੀ ਸਰਕਾਰ ਨੂੰ ਚੰਗੀ ਤਰ੍ਹਾਂ ਦੱਸਤਾ ਵੀ ਇਹ ਲੋਕ ਜਦੋਂ ਵੀ ਘਰਾਂ ਤੋਂ ਤੁਰਦੇ ਨੇ, ਸਿਰ ਤੇ ਖੱਫੜ ਬੰਨ੍ਹ ਕੇ ਤੁਰਦੇ ਨੇ। ਇਹ ਮਤ ਭੁਲੇਖਾ ਪਾਲ ਵੀ ਜੇ ਤੂੰ ਡਰਾ ਕੇ ਧਮਕਾ ਕੇ ਇਹਨਾਂ ਨੂੰ ਵਾਪਸ ਮੋੜ ਦੇਂਗਾ। ਔਰ ਚੌਥਾ ਪੰਜਵਾਂ ਦਿਨ ਹੋ ਗਿਆ ਲਗਾਤਾਰ ਗੋਲੀਬਾਰੀ ਤੋਂ, ਇਹਨਾਂ ਇਹਨਾਂ ਦਾ ਤਿੰਨ ਵਾਰ ਬਰੂਦ ਮੁੱਕ ਚੁੱਕਾ ਤੇ ਅਸੀਂ ਕੀ ਖਾਲੀ ਹੱਥੀ ਗਏ ਸੀ। ਖਾਲੀ ਹੱਥੇ ਸਿਰੇ ਮੱਥੇ ਇਹਨਾਂ ਲੋਕਾਂ, ਸਾਡੇ ਕਿਸਾਨਾਂ ਤੇ ਮਜ਼ਦੂਰਾਂ ਨੇ ਪ੍ਰਵਾਨ ਕੀਤਾ। ਉਹ ਸਾਡੇ ਨੌਜਵਾਨ ਪੰਜ ਸੌ ਤੋਂ ਵੱਧ ਘਾਇਲ ਵੀ ਹੋਏ ਆ, ਹਸਪੀਟਲਾਂ ਵਿੱਚ ਪਏ ਆ। ਔਰ ਅਸੀਂ ਸਰਕਾਰ ਨੂੰ ਆਨੇ ਆ ਵੀ ਇਹ ਕੋਈ ਦਿੱਲੀ ਜਾਣਾ ਸਾਡੀ ਮੁੱਛ ਦਾ ਸਵਾਲ ਨਹੀਂ ਕਿ ਵੀ ਅਸੀਂ ਦਿੱਲੀ ਜਾਣਾ ਜਾਣਾ, ਅਸੀਂ ਤਾਂ ਆਪਣੀਆਂ ਮੰਗਾਂ ਲੈਣੀਆਂ, ਆਪਣੇ ਹੱਕ ਲੈਣੇ ਆ। ਸਾਡੇ ਹੱਕ ਅੱਜ ਸਾਨੂੰ ਦੇ ਦੇਵੇ, ਸਾਡੀਆਂ ਮੰਗਾਂ ਅੱਜ ਮੰਨ ਲਵੇ, ਅਸੀਂ ਬਾਰਡਰ ਖਾਲੀ ਕਰ ਦਾਂਗੇ। ਲੇਕਿਨ ਬਾਰਡਰ ਅਸੀਂ ਕਿਸਾਨਾਂ ਮਜ਼ਦੂਰਾਂ ਨੇ ਬਿਲਕੁਲ ਸੀਲ ਨਹੀਂ ਕੀਤਾ। ਇਹਨਾਂ ਸਰਕਾਰ ਨੇ ਆਪਣੇ ਆਪ ਟੋਏ ਪੁੱਟ ਕੇ ਤੇ ਵੱਡੇ ਵੱਡੇ ਬੈਰੀਕੇਡ ਕਰਕੇ ਬਾਰਡਰ ਇਹਨਾਂ ਸੀਲ ਕੀਤੇ ਆ। ਔਰ ਸਰਕਾਰ ਜੇ ਅੱਜ ਜੋ ਹੁਣ ਮੀਟਿੰਗ ਦਾ ਟਾਈਮ ਦਿੱਤਾ ਹੈ, ਉਹ ਮੀਟਿੰਗ 'ਚ ਜੇ ਕੋਈ ਹੱਲ ਨਿਕਲਦਾ ਠੀਕ ਆ, ਨਹੀਂ ਤੇ ਬਹੁਤ ਵੱਡੇ ਕਾਫਲੇ ਅੱਗੇ ਵੀ ਉੱਥੇ ਤੇਲ ਸੁੱਟਣ ਨੂੰ ਜਗ੍ਹਾ ਹੈ ਨਹੀਂ ਬਾਰਡਰ ਤੇ, ਤੇ ਬਹੁਤ ਵੱਡੇ ਕਾਫਲੇ ਜਿੰਨੇ ਵੀ ਲੋਕ ਆਏ ਆ ਹਰ ਪਿੰਡ ਦੇ ਵਿੱਚੋਂ ਬਹੁਤ ਵੱਡੇ ਤਿਆਰੀ ਹੋ ਰਹੀ ਆ, ਫਿਰ ਦਿੱਲੀ ਵੱਲ ਕੂਚ ਕਰਾਂਗੇ।